ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਉਹਦੀ ਨਿਯੁਕਤੀ ਦਾ ਤੇ ਵਿਧੀ ਵਿਧਾਨ ਜਿਹੜਾ ਆ ਉਹ ਤੁਰੰਤ ਕਮੇਟੀ ਬਣਾ ਕੇ ਨੇਪਰੇ ਚਾੜ੍ਹਿਆ ਜਾਊਗਾ। ਮੈਂ ਇੱਕ ਹੋਰ ਵੀ ਬੇਨਤੀ ਕਰਨੀ ਚਾਹੁੰਦਾ ਕਿ ਤਖਤ ਸਾਹਿਬਾਨ ਸਾਰੇ ਸਤਿਕਾਰ ਤੇ ਆ, ਕਿਉਂਕਿ ਸਤਿਗੁਰੂ ਜੀ ਨੇ ਆਪ ਇਹ ਤਖਤਾਂ ਨੂੰ ਥਾਪਿਆ। ਤੋ ਜਿੰਨਾ ਚਿਰ ਇਸ ਦੁਨੀਆ ਰਹਿਣੀ ਆ, ਇਹ ਤਖਤਾਂ ਦਾ ਮਾਣ ਸਤਿਕਾਰ ਹਮੇਸ਼ਾ ਹੀ ਇਸੇ ਤਰ੍ਹਾਂ ਬਰਕਰਾਰ ਰਹਿਣਾ। ਹਰ ਇੱਕ ਤਖਤ ਦਾ ਜਥੇਦਾਰ, ਉਹਦੇ ਕੋਲ ਦੋਹਰਾ ਚਾਰਜ ਨਹੀਂ ਕਿਤੇ ਵੀ ਹੋ। ਦੋਹਰਾ ਚਾਰਜ ਕਹਿਣ ਤੋਂ ਭਾਵ ਵਨ ਮੈਨ ਵਨ ਪੋਸਟ। ਜੇ ਜਥੇਦਾਰ ਆ ਤੇ ਉਹ ਜਥੇਦਾਰ ਹੀ ਹੋਊਗਾ, ਜੇ ਉਹ ਕਿਸੇ ਦੂਸਰੇ ਥਾਂ ਦੇ ਉੱਤੇ ਬਤੌਰ ਗ੍ਰੰਥੀ ਆ ਤੇ ਉਹ ਫਿਰ ਇਸ ਪਰਵਿਊ ਦੇ ਵਿੱਚ ਫਾਲ ਨਹੀਂ ਕਰੂਗਾ। ਵਨ ਮੈਨ ਵਨ ਪੋਸਟ, ਇੱਕ ਸਿੰਘ ਸਾਹਿਬਾਨ ਜਿਹੜਾ ਉਹ ਤਖਤ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇ ਉੱਥੇ ਦਾ ਜਥੇਦਾਰ ਹੋਊਗਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦਾ ਜਥੇਦਾਰ ਤੇ ਉੱਥੇ ਦਾ ਜਥੇਦਾਰ ਹੋਊਗਾ, ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਹੋਊਗਾ ਤੇ ਉੱਥੇ ਦਾ ਉੱਥੇ ਦਾ ਹੀ ਜਥੇਦਾਰ ਹੋਊਗਾ।